ਹਜ਼ਾਰ ਦਾ ਪੰਜ ਹਜ਼ਾਰ ਰੁਪਿਆ ਇਸ ਟਰੈਕਟਰ ਚੋਂ ਮਾਨਤਾਨ ਕਰ ਦੇਣਗੇ। ਤੇ ਉਹਦਾ ਵੀ ਦੱਸ ਦਿਓ ਜੇ ਕੋਈ ਸ਼ੇਅਰ ਕਰਕੇ ਆ ਗਿਆ।
ਸ਼ੇਅਰ ਕਰਕੇ ਬਾਈ ਉਹ ਚ ਦਸ ਹਜ਼ਾਰ ਛੱਡ ਦਿਆਂਗੇ ਐਂਡ ਜਮਾ ਲਾਸਟ। ਹਾਂ ਨਾ ਹਾਂ,
ਸਿੱਧਾ ਹੀ ਦਸ ਹਜ਼ਾਰ ਰੁਪਿਆ, ਇੱਕ ਲੱਖ। ਲਓ ਵੀ ਕਿਸਾਨ ਭਰਾਵੋ, ਅੱਜ ਇੱਕੋ ਘਰੇ ਦੋ ਟਰੈਕਟਰ ਵਿਕਾਊ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਆਪਣੇ ਕੋਲੇ ਪਹਿਲਾਂ ਟਰੈਕਟਰ ਹੈਗਾ ਮਹਿੰਦਰਾ ਪੰਜ ਸੌ ਪਚੱਤਰ, ਹਨਾ?
ਹਾਂ, ਪੰਜ ਸੌ ਪਝੱਤਰ ਆ ਜੀ।
ਕਿਹੜਾ ਮਾਡਲ ਆ ਜੀ ਇਹ?
ਇਹ ਛਿਆਨਵੇਂ ਮਾਡਲ ਆ ਬਾਈ,
ਉੱਨੀ ਸੌ ਛਿਆਨਵੇਂ ਮਾਡਲ ਆ। ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਵਿਖਾ ਦਈਏ ਤਾਂ ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਤੇ ਇਹ ਟਰੈਕਟਰ ਜਿਹੜਾ ਹੈਗਾ ਜੀ, ਕਲੱਚ 'ਚ ਪਹਿਲਾਂ ਦੱਸੋ, ਬੈਰਿੰਗ ਵਾਲਾ ਕਿ ਸੁਰਮੇ ਵਾਲਾ?
ਬੈਰਿੰਗ ਵਾਲਾ ਜੀ।
ਬੈਰਿੰਗ ਵਾਲਾ ਟਰੈਕਟਰ ਆ। ਤੇ ਟਾਇਰ ਦੱਸ ਦਿਓ ਜੀ ਇਹਦੇ ਕਿੰਨੇ ਆ?
ਟਾਇਰ ਮਗਰਲੇ ਸਹੀ ਸੱਤਰ ਪੈਸੇ ਆ,
ਮਗਰਲੇ ਸੱਤਰ ਪੈਸੇ ਵਿਖਾ ਦਈਏ, ਗੁੱਡੀਅਰ ਕੰਪਨੀ ਦਾ ਟਾਇਰ ਆ ਜੀ ਮਗਰਲੇ। ਤੇ ਮੂਹਰਲੇ ਟਾਇਰ ਕਿੰਨੇ ਆ ਜੀ?
ਪੰਤਾਲੀ ਪੈਸੇ।
ਪੰਤਾਲੀ ਪਰਸੈਂਟ ਇਹ ਵੀ ਗੁੱਡੀਅਰ ਦੇ ਆ।
ਗੁੱਡੀਅਰ ਦੇ, ਗੁੱਡੀਅਰ
ਛੇ ਸੋਲਾਂ ਦੇ ਟਾਇਰਾਂ 'ਚ ਟਰੈਕਟਰ ਆਉਂਦਾ ਤੇ ਮੂਹਰਲਾ ਹਿੱਸਾ ਹੈਗਾ ਜੀ ਇਹਦਾ ਖੁੱਲ੍ਹਦਾ ਖੁੱਲ੍ਹਦਾ ਹਿੱਸਾ। ਕਿਸੇ ਨੇ ਆਲੂਆਂ ਵਾਲੀ ਕੋਈ ਖੇਤੀ ਕਰਨੀ ਆ ਤਾਂ ਵੱਟਾਂ ਦੇ ਵਿੱਚ ਅੱਗੇ ਪਿੱਛੇ ਕਰਨਾ ਹਿੱਸਾ, ਤਾਂ ਇਹ ਖੁੱਲ੍ਹਦੇ ਹਿੱਸੇ ਵਾਲਾ। ਤੇ ਬਾਕੀ ਇਹ ਟਰੈਕਟਰ ਮਾਡਲ ਕਿਹੜਾ ਜੀ?
ਮਾਲ ਛਿਆਨਵੇਂ ਯਾਰ ਬਾਈ।
ਉੱਨੀ ਸੌ ਤੇ ਛਿਆਨਵੇਂ ਮਾਡਲ ਆ ਜੀ।
ਹਾਂ,
ਤੇ ਇਹਦੇ ਜਿਹੜੇ ਮਗਰਾੜ ਆ ਨਾਲ ਦੇ ਆ?
ਬਿਲਕੁਲ ਕਿਤੋਂ ਟੱਚਿੰਗ ਨਹੀਂ ਹੋਈ, ਜਮਾਂ ਨਾਲ ਦੇ, ਕੋਈ ਗਲਿਆ ਨਹੀਂ।
ਠੀਕ ਆ, ਮਗਰਾੜ ਬਿਲਕੁਲ ਨਾਲ ਦੇ ਆ। ਤੇ ਇਹਦੇ ਨਾਲ ਸਮਾਨ ਕੀ ਕੁਝ ਆ ਜੀ?
ਬੰਪਰ, ਡੰਡਾ, ਫੱਟੀ, ਛਤਰੀ।
ਠੀਕ ਆ, ਇਹ ਸਮਾਨ ਜੋ ਨਾਲ ਹੁੰਦਾ ਉਹ ਮਿਲੂਗਾ।
ਹਾਂ, ਸੈਲਫ ਸਟਾਰਟ ਆ, ਰੇਡੀਏਟਰ ਬਹੁਤ ਚੰਗਾ, ਭਾਵੇਂ ਵਾਹ ਕੇ ਵੇਖ ਲਓ।
ਸੈਲਫ ਸਟਾਰਟ ਆ? ਠੀਕ ਆ, ਜਾਣੀ ਕਿ ਤਸੱਲੀ ਕਰਕੇ ਲੈ ਜਾ ਸਕਦੇ ਆ।
ਹਾਂ, ਕੋਈ ਗੱਲ ਨਹੀਂ ਬਾਈ।
ਠੀਕ ਆ, ਤੁਹਾਨੂੰ ਚਾਰ ਚੁਫੇਰੇ ਵਿਖਾ ਦਈਏ। ਤੇ ਇਹ ਟਰੈਕਟਰ ਦਾ ਬੈਟਰੀ ਬਕਸਾ ਵਗੈਰਾ ਬਿਲਕੁਲ ਨਾਲ ਦਾ। ਤੇ ਉੱਨੀ ਸੌ ਛਿਆਨਵੇਂ ਮਾਡਲ, ਇਹਦੀ ਡਿਮਾਂਡ ਦੱਸੋ ਜੀ ਕੀ ਆ?
ਇਹਦੀ ਡਿਮਾਂਡ ਇੱਕ ਲੱਖ ਤੇ ਸਹੀ ਪਚਵੰਜਾ ਹਜ਼ਾਰ ਰੁਪਈਆ ਹੈ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਆਪਦਾ ਮੋਬਾਈਲ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਇੱਕ ਛਿਹੱਤਰ ਬਿਆਸੀ ਅੱਠ ਸੱਤਰ।
ਚੁਰਾਨਵੇਂ ਇੱਕ ਛਿਹੱਤਰ ਬਿਆਸੀ ਅੱਠ ਸਤੱਤਰ ਅੱਠ ਸਤੱਤਰ। ਤੇ ਇਹ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚੱਲ ਰਿਹਾ। ਅੱਗੇ ਆ ਰਿਹਾ ਜੀ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਆ। ਇਹ ਹੈਗਾ ਜੀ ਦੋ ਹਜ਼ਾਰ ਮਾਡਲ ਆ। ਦੋ ਹਜ਼ਾਰ ਮਾਡਲ, ਪੂਰਾ ਦੋ ਹਜ਼ਾਰ ਆ ਜੀ।
ਦੋ ਹਜ਼ਾਰ ਮਾਡਲ ਪੂਰਾ ਜੀ,
ਠੀਕ ਆ, ਤੇ ਇਹਦੇ ਜਿਹੜੇ ਟਾਇਰ ਆ ਮੂਹਰਲੇ ਛੇ ਸੋਲਾਂ ਦੇ ਆ, ਹਨਾ? ਤੇ ਮਗਰਲੇ ਟਾਇਰ ਬਾਰਾਂ ਦਿਆਂ ਚ ਆਉਂਦਾ ਜੀ ਇਹ?
ਬਾਰਾਂ ਸੌ।
ਇਹ ਬਾਰਾਂ ਦਿਆਂ ਚ ਆਉਂਦਾ, ਪੰਜ ਸੌ ਪਚੱਤਰ ਤੇਰਾਂ ਦੇ ਟਾਇਰਾਂ ਚ ਆਉਂਦਾ। ਤੇ ਕਿੰਨੇ ਟਾਇਰ ਹੋਣਗੇ ਜੀ?
ਮਗਰਲੇ ਪਚਾਨਵੇਂ ਪੈਸੇ ਸਹੀ ਟਾਇਰ ਹੈ,
ਸਹੀ ਪਚਾਨਵੇਂ ਪਰਸੈਂਟ ਆ ਜੀ। ਮੂਹਰਲੇ ਕਿੰਨੇ ਆ?
ਅੱਧੇ।
ਅੱਧੇ ਟਾਇਰ ਆ, ਪੱਕੇ ਟਾਇਰ ਆ। ਤੇ ਨੰਬਰ ਇਹ ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ, ਹਨਾ? ਤੇ ਰੰਗ ਰੁੰਗ ਦਾ ਦੱਸੋ ਜੀ ਕਿਵੇਂ ਆ?
ਰੰਗ ਬਾਈ ਸਾਰਾ ਟਰੈਕਟਰ ਕਿਤੋਂ ਟੱਚਿੰਗ ਨਹੀਂ, ਸਾਰਾ ਰੀਜਨਲ ਹੈ।
ਕੱਲੇ ਬੰਪਰ ਨੂੰ ਛੱਡ ਕੇ ਬਾਕੀ ਸਾਰਾ ਟਰੈਕਟਰ ਰੀਜਨਲ ਆ।
ਹਾਂ,
A to Z show the, body line ਦਾ, ਚਾਰੇ ਰਿਮ ਨਾਲ ਦੇ ਆ, ਰਿਮਾਂ ਤੇ ਰੰਗ ਵੀ ਹਜੇ ਨਾਲ ਦਾ। ਬਾਕੀ ਟਰੈਕਟਰ ਤੇ ਤੁਹਾਨੂੰ ਆਪਾਂ ਚਾਰ ਚੁਫੇਰੇ ਘੁੰਮ ਕੇ ਵਿਖਾ ਦਈਏ। ਇੱਕ ਇਹ ਦੱਸ ਦਿਓ ਜੀ, ਲੈਫਟ ਪੰਪ ਇਹਦਾ ਬਾਹਰ ਆਇਆ,
ਲੈਫਟ ਪੰਪ ਬਾਹਰ ਆਇਆ, ਵੱਡਾ ਗੇਅਰ ਆਇਆ, ਪੰਜ ਗੇਅਰਾਂ ਵਾਲਾ।
ਵੱਡਾ ਗੇਅਰ ਪੰਜ ਗੇਅਰਾਂ ਵਾਲਾ। ਠੀਕ ਆ, ਰੀਜਨਲ ਕੰਪਨੀ ਦਾ ਪੰਜ ਗੇਅਰਾਂ ਵਾਲਾ ਟਰੈਕਟਰ ਆ ਚਿੱਟੇ ਮਗਰਾੜਾਂ ਦੇ ਵਿੱਚ ਤੇ ਬਠਿੰਡੇ ਪੀ ਬੀ ਜ਼ੀਰੋ ਤਿੰਨ।
ਬਠਿੰਡੋਂ ਨਵਾਂ ਨਿਕਲਿਆ ਇਹ।
ਠੀਕ ਆ, ਉੱਥੋਂ ਨਵਾਂ ਨਿਕਲਿਆ। ਤੇ ਤੁਹਾਨੂੰ ਆਪਾਂ ਬਾਕੀ ਵਿਖਾ ਦਈਏ ਰਿਮ ਟਰੈਕਟਰ ਤੇ ਦੋ ਹਜ਼ਾਰ ਵੀਹ ਮਾਡਲ ਵਰਗੇ ਰਿਮ ਪਏ ਆ। ਦੋ ਹਜ਼ਾਰ ਵੀਹ ਮਾਡਲ ਜਿਵੇਂ ਛੱਤੀ ਤੀਹ ਦੇ ਰਿਮ ਹੁੰਦੇ ਆ, ਇੰਨੇ ਸੋਹਣੇ ਰਿਮ ਪਏ ਆ। ਤੇ ਇਹ ਟਰੈਕਟਰ ਦੀ ਆਪਾਂ ਮਗਰਾੜ ਵੀ ਚਿੱਟੇ ਆ, ਬਿਲਕੁਲ ਬੇਦਾਗ ਆ। ਤੇ ਇਹਦੇ ਨਾਲ ਸਮਾਨ ਜੀ?
ਸਮਾਨ ਜੀ ਇਹਦੇ ਨਾਲ ਬੰਪਰ ਲੱਗਾ ਹੋਇਆ, ਡੰਡਾ, ਫੱਟੀ ਹੈ, ਛਤਰੀ ਹੈ।
ਡੰਡਾ, ਫੱਟੀ। ਹਾਂਜੀ, ਠੀਕ ਆ, ਜੋ ਸਮਾਨ ਹੁੰਦਾ ਸਾਰਾ ਹੀ ਮਿਲੂਗਾ। ਤੇ ਇਹ ਵੀ ਸੈਲਫ ਸਟਾਰਟ ਆ ਜੀ?
ਹਾਂ, ਵਾਹਵਾ ਸਮਾਨ ਬਹੁਤ ਚੰਗਾ ਸੈਲਫ ਸਟਾਰਟ ਹੈ।
ਠੀਕ ਆ, ਤੇ ਇਹਦੀ ਹੁਣ ਆਪਾਂ ਡਿਮਾਂਡ ਦੱਸ ਦਈਏ ਜੀ।
ਡਿਮਾਂਡ ਬਾਈ ਇਹਦੀ ਇੱਕ ਲੱਖ ਤੇ ਸਹੀ ਪਚਾਸੀ ਹਜ਼ਾਰ ਰੁਪਈਆ ਹੈ।
ਬਸ ਦੇਣੇ ਲੈਣੇ ਵਾਲੀ ਗੱਲ ਮੰਗੀ ਇੱਕ ਲੱਖ ਪਚਾਸੀ ਹਜ਼ਾਰ ਰੁਪਿਆ।
ਹਾਂ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ?
ਅੱਸੀ ਹਜ਼ਾਰ ਦਾ।
ਇੱਕ ਲੱਖ ਅੱਸੀ ਹਜ਼ਾਰ ਦਾ ਪੰਜ ਹਜ਼ਾਰ ਰੁਪਈਆ ਇਸ ਟਰੈਕਟਰ ਚੋਂ ਮਾਨਤਾਨ ਕਰ ਦੇਣਗੇ। ਤੇ ਉਹਦਾ ਵੀ ਦੱਸ ਦਿਓ ਜੇ ਕੋਈ ਸ਼ੇਅਰ ਕਰਕੇ ਆ ਗਿਆ।
ਸ਼ੇਅਰ ਕਰ ਕਰਕੇ ਬਾਈ ਉਹ 'ਚੋਂ ਦਸ ਹਜ਼ਾਰ ਛੱਡ ਦਿਆਂਗੇ ਐਂਡ ਜਮਾ ਲਾਸਟ। ਹਾਂ ਨਾ,
ਸਿੱਧਾ ਹੀ ਦਸ ਹਜ਼ਾਰ ਰੁਪਈਆ, ਇੱਕ ਲੱਖ ਪਚਵੰਜਾ ਹਜ਼ਾਰ ਮੰਗ ਕੇ ਬਾਈ ਕਹਿੰਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਹਾਂ ਨਾ ਟਰੈਕਟਰ ਦੀ ਇਸ ਦੀ ਡਿਮਾਂਡ ਆ।
ਬਸ ਹਾਂ ਨਾ ਹੈ। ਉਦੋਂ
ਤੇ ਆਪਦਾ ਇੱਕ ਦਾ ਪਿੰਡ ਦੱਸ ਦਿਓ ਜੀ।
ਪਿੰਡ ਸਾਡਾ ਜੀ ਵਾਂਦਰ ਜਟਾਣਾ,
ਵਾਂਦਰ ਜਟਾਣਾ, ਜ਼ਿਲ੍ਹਾ ਦੱਸ ਦਿਓ ਕਿਹੜਾ ਪੈਂਦਾ ਜੀ।
ਜ਼ਿਲ੍ਹਾ ਫਰੀਦਕੋਟ ਹੈ ਜੀ, ਫਰੀਦਕੋਟ ਤੋਂ ਦਸ ਕਿਲੋਮੀਟਰ ਹੈ।
ਫਰੀਦਕੋਟ ਤੋਂ ਦਸ ਕਿਲੋਮੀਟਰ ਤੋਂ ਅੱਗੇ ਪਿੰਡ ਆ ਵਾਂਦਰ ਜਟਾਣਾ, ਉੱਥੇ ਆ ਕੇ ਤੁਸੀਂ ਇਹ ਟਰੈਕਟਰ ਦੋਵੇਂ ਚੈੱਕ ਕਰਕੇ ਖਰੀਦ ਸਕਦੇ ਆ। ਤੇ ਬਾਕੀ ਆਪਦਾ ਮੋਬਾਈਲ ਨੰਬਰ ਇੱਕ ਵਾਰੀ ਫੇਰ ਦੱਸ ਦਿਓ।
ਚੁਰਾਨਵੇਂ ਇੱਕ ਛਿਹੱਤਰ ਤੇ ਬਿਆਸੀ ਅੱਠ ਸਤੱਤਰ।
ਹਾਂਜੀ, ਚੁਰਾਨਵੇਂ ਇੱਕ ਛਿਹੱਤਰ ਬਿਆਸੀ ਅੱਠ ਸਤੱਤਰ ਤੇ ਸੰਪਰਕ ਕਰਕੇ ਇਹਨਾਂ ਦੋਵਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਆ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ। ਤਦ ਤੱਕ ਧੰਨਵਾਦ।